ਹੁਣੇ ਹੁਣੇ ਕੈਨੇਡਾ ਤੋਂ ਬਹੁਤ ਵੱਡੀ ਮਾੜੀ ਖਬਰ ਨਿਕਲ ਕੇ ਆ ਰਹੀ ਹੈ ਸਾਰੇ ਪੰਜਾਬੀ ਭੈਣ ਭਰਾਵਾਂ ਵਾਸਤੇ, ਕਿਉਂਕਿ ਮੋਦੀ ਨੇ ਇੱਕ ਇਹੋ ਜਿਹੀ ਅਨਾਉਂਸਮੈਂਟ ਕਰ ਦਿੱਤੀ ਹੈ ਤੇ ਇਹੋ ਜਿਹਾ ਕਾਨੂੰਨ ਲਾਗੂ ਕਰ ਦਿੱਤਾ ਹੈ ਇੱਕ ਸਤੰਬਰ ਦੋ ਹਜ਼ਾਰ ਪੱਚੀ ਨੂੰ ਕਿ ਜਿਸ ਦੇ ਨਾਲ ਬਹੁਤ ਵੱਡੇ ਲੈਵਲ ਦੇ ਉੱਤੇ ਪੰਜਾਬੀ ਭੈਣ ਭਰਾਵਾਂ ਦੇ ਉੱਤੇ ਇਫੈਕਟ ਪੈ ਸਕਦਾ ਹੈ। ਜੇਕਰ ਗੱਲ ਕਰਦੇ ਹਾਂ ਆਪਾਂ ਪੰਜਾਬੀ ਭੈਣ ਭਰਾਵਾਂ ਦੀ, ਕੈਨੇਡਾ ਤੋਂ ਇਲਾਵਾ ਅਮਰੀਕਾ ਜਾਂ ਫਿਰ ਇਸ ਤੋਂ ਇਲਾਵਾ ਯੂਰਪ ਜਾਂ ਫਿਰ ਇਸ ਤੋਂ ਇਲਾਵਾ ਕਤਰ ਕੰਟਰੀਆਂ ਦੇ ਵਿੱਚ ਵੀ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਆਪਣੇ ਪੰਜਾਬੀ ਭੈਣ ਭਰਾ ਰਹਿੰਦੇ, ਤੇ ਉਹਨਾਂ ਨੇ ਇੰਡੀਆ ਦੀ ਨੈਸ਼ਨਲੀ ਛੱਡ ਕੇ ਤੇ ਉਧਰਲੇ ਪਾਸਪੋਰਟ ਬਣਾ ਲਿਆ। ਮਤਲਬ ਇੰਡੀਅਨ ਪਾਸਪੋਰਟ ਦੀ ਬਜਾਏ ਉਹਨਾਂ ਕੋਲੇ ਹੁਣ ਕੈਨੇਡੀਅਨ ਪਾਸਪੋਰਟ ਆ ਜਾਂ ਫਿਰ ਅਮਰੀਕਨ ਪਾਸਪੋਰਟ ਆ ਜਾਂ ਫਿਰ ਇਸ ਤੋਂ ਇਲਾਵਾ ਯੂਰਪੀਅਨ ਪਾਸਪੋਰਟ ਹੈਗਾ, ਪਰ ਹੁਣ ਉਹਨਾਂ ਨੂੰ ਵੱਡੀਆਂ ਦਿੱਕਤਾਂ ਦਾ ਜਾਂ ਵੱਡੀਆਂ ਪ੍ਰੋਬਲਮਾਂ ਦਾ ਸਾਹਮਣਾ ਕਰਨ ਨੂੰ ਮਿਲ ਸਕਦਾ ਹੈ। ਹਾਂਜੀ, ਤੁਹਾਨੂੰ ਦੱਸ ਦਈਏ ਕਿ ਜਿੰਨੇ ਵੀ ਭੈਣ ਭਰਾ ਕੈਨੇਡਾ ਜਾਂ ਇਸ ਤੋਂ ਇਲਾਵਾ ਹੋਰ ਨਾਲ ਦੀਆਂ ਕੰਟਰੀਆਂ ਦੇ ਵਿੱਚ ਰਹਿੰਦੇ ਆ ਤੇ ਉਹਨਾਂ ਕੋਲੇ ਆਪਣਾ ਪਾਸਪੋਰਟ ਆ ਉਧਰਲਾ, ਤੇ ਉਧਰਲੇ ਪਾਸਪੋਰਟ ਦੇ ਜ਼ਰੀਏ ਉਹਨਾਂ ਲਈ ਇੱਕ ਨਵੀਂ ਐਡਵਾਈਜ਼ਰੀ ਜਾਰੀ ਹੋ ਚੁੱਕੀ ਹੈ ਜੋ ਇੱਕ ਸਤੰਬਰ ਦੋ ਹਜ਼ਾਰ ਪੱਚੀ ਨੂੰ ਲਾਗੂ ਹੈ। ਤੇ ਉਸ ਤੋਂ ਵਿੱਚ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜੇਕਰ ਤੁਹਾਡੇ ਕੋਲੇ ਇਮੀਗ੍ਰੇਸ਼ਨ ਮੰਤਰੀ, ਤੁਹਾਡੀ ਇਮੀਗ੍ਰੇਸ਼ਨ ਹੁੰਦੀ ਹੈ ਜਦੋਂ ਤੁਸੀਂ ਦਿੱਲੀ ਏਅਰਪੋਰਟ ਤੇ ਉਤਰਦੇ ਹੋ ਜਾਂ ਫਿਰ ਦਿੱਲੀ ਏਅਰਪੋਰਟ ਤੋਂ ਇਲਾਵਾ ਤੁਸੀਂ ਕਿਸੇ ਵੀ ਏਅਰਪੋਰਟ ਤੇ ਉਤਰਦੇ ਹੋ, ਚਾਹੇ ਗੁਜਰਾਤ ਦੇ ਵਿੱਚ ਜਾਂ ਫਿਰ ਮਹਾਰਾਸ਼ਟਰ ਦੇ ਵਿੱਚ ਜਾਂ ਫਿਰ ਪੰਜਾਬ ਅੰਮ੍ਰਿਤਸਰ ਦੇ ਵਿੱਚ, ਤੇ ਉੱਥੋਂ ਦੇ ਇਮੀਗ੍ਰੇਸ਼ਨ ਮੰਤਰੀਆਂ ਕੋਲੇ ਸਾਰੇ ਦੀ ਸਾਰੀ ਅਥਾਰਟੀ ਹੋਇਆ ਕਰੂਗੀ। ਉਹ ਤੁਹਾਨੂੰ ਉੱਥੋਂ ਹੀ ਏਅਰਪੋਰਟ ਤੋਂ ਵਾਪਸ ਤੁਹਾਡੀ ਕੰਟਰੀ ਵਾਪਸ ਭੇਜ ਸਕਦੇ ਆ ਜੇਕਰ ਉਹ ਸੈਟੀਸਫਾਈ ਨਹੀਂ ਹੁੰਦੇ, ਕਿਉਂਕਿ ਹੁਣ ਇਮੀਗ੍ਰੇਸ਼ਨ ਨੇ ਜਿਹੜਾ ਆਪਣਾ ਤਾਮਝਾਮ ਆ ਉਹ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਸਖਤ ਕਰ ਦਿੱਤਾ ਹੈ, ਜਿਸ ਦੀ ਵਜ੍ਹਾ ਦੇ ਨਾਲ ਇਹ ਜਿੰਨੀਆਂ ਵੀ ਸਮੱਸਿਆਵਾਂ ਸਾਹਮਣਾ ਕਰਨ ਨੂੰ ਮਿਲਣਗੀਆਂ ਤੇ ਇਹ ਜ਼ਿਆਦਾਤਰ ਅਸਰ ਜਿਹੜਾ ਪੰਜਾਬੀ ਭੈਣ ਭਰਾਵਾਂ ਤੇ ਪਊਗਾ, ਕਿਉਂਕਿ ਸਭ ਤੋਂ ਵੱਧ ਜੇਕਰ ਕੈਨੇਡਾ, ਅਮਰੀਕਾ ਜਾਂ ਯੂਰਪੀਅਨ ਕੰਟਰੀਆਂ ਦੀ ਗੱਲ ਕੀਤੀ ਜਾਵੇ ਤਾਂ ਉਧਰਲੇ ਪਾਸੇ ਸਭ ਤੋਂ ਵੱਧ ਸੈਟਲਮੈਂਟ ਜਿਹੜੇ ਹੋ ਰੱਖੇ ਆ ਉਹ ਆਪਣੇ ਪੰਜਾਬੀ ਭਾਰਤੀ ਹੋ ਰੱਖੇ ਆ, ਜਿਸ ਦਾ ਵੱਡਾ ਵੱਡਾ ਅਸਰ ਆਪਾਂ ਨੂੰ ਉਹਨਾਂ ਤੇ ਨੈਗੇਟਿਵ ਪੈ ਸਕਦਾ। ਪਰ ਜੇਕਰ ਉਹਨਾਂ ਦੀ ਇਮੀਗ੍ਰੇਸ਼ਨ ਸਹੀ ਨਾ ਹੋਈ ਤਾਂ, ਕਿਉਂਕਿ ਇਮੀਗ੍ਰੇਸ਼ਨ ਦੇ ਸਵਾਲ ਜਵਾਬ ਪੁੱਛੇ ਜਾਣਗੇ, ਪੁੱਛਿਆ ਜਾ ਸਕਦਾ, ਕਾਫੀ ਚੀਜ਼ਾਂ ਦੇ ਉੱਤੇ ਇਨਕੁਆਇਰੀ ਵੀ ਹੋ ਸਕਦੀ ਆ। ਜੇਕਰ ਉਹ ਇਨਕੁਆਇਰੀ ਕੰਪਲੀਟ ਹੁੰਦੀ ਹੈ ਤਾਂ ਹੀ ਉਹਨਾਂ ਨੂੰ ਵੀਜ਼ਾ ਦੀ ਪਰਮਿਸ਼ਨ ਮਿਲੂਗੀ ਏਅਰਪੋਰਟ ਤੋਂ ਬਾਹਰ ਜਾਣ ਦੀ। ਜੇਕਰ ਉਹਨਾਂ ਦੇ ਸਵਾਲ ਜਵਾਬ ਸੈਟੀਸਫਾਈ ਨਹੀਂ ਹੋ ਪਾਉਂਦੇ ਤਾਂ ਉਸੇ ਵੇਲੇ ਬੈਕ ਟਿਕਟ ਕਰਾ ਕੇ ਜਿਹੜੀ ਕੰਟਰੀ ਦੇ ਵਿੱਚ ਉਹ ਆਏ ਹੋਣਗੇ ਉਸੇ ਕੰਟਰੀ ਵਾਪਸ ਭੇਜ ਦਿੱਤੇ ਜਾਣਗੇ। ਹੋਰ ਜਾਣਕਾਰੀ ਲਈ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ ਆਪਣੇ ਇਸ ਪੇਜ ਨੂੰ ਵਧੀਆ ਵਧੀਆ ਇਨਫੋਰਮੇਸ਼ਨ ਲੈਣ ਵਾਸਤੇ।